ਸਾਡੇ ਸਾਰਿਆਂ ਦੇ ਲਈ ਖੁਸ਼ੀ ਦਾ ਵਧਾਈ ਦਾ ਮੌਕਾ ਆਇਆ ਕਿ ਭਗਵਾਨ ਦੀ ਪ੍ਰਾਣ ਪ੍ਰਤੀਸ਼ਠਾ ਜਿਹੜੀ ਹੈਗੀ ਆ ਉਹ ਅਯੁੱਧਿਆ ਜਿਹਦੇ ਵਿੱਚ ਜਿਹੜੀ ਕਿ ਪੁਰਾਣਿਕ ਨਗਰੀ ਹੈ ਸਭ ਤੋਂ ਜਿਹੜਾ ਵੀ ਅਸੀਂ ਬਚਪਨ ਤੋਂ ਜਦੋਂ ਹੋਸ਼ ਸਾਹਮਦੇ ਆ ਸਭ ਤੋਂ ਪਹਿਲਾਂ ਸਾਡਾ ਅਯੁੱਧਿਆ ਮਿਲ ਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਅਤੇ ਬਿਜਲੀ ਦੇ ਮਾਮਲੇ ਵਿੱਚ ਪੰਜਾਬ ਨੂੰ ਸਰਪਲਸ ਬਣਾਵਾਂਗੇ। 24 ਘੰਟੇ ਬਿਜਲੀ ਦੇ ਦਿੰਦੀ ਹੈ ਜੇ ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ। ਤੇ ਗਰੀਬਾਂ ਦਾ ਜਿਉਣ ਦਾ ਸਤਾਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਆ। ਇਹ ਸਾਡੀਆਂ ਪ੍ਰਾਇੋਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ। ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ। ਹੁਦਿਆ ਨਗਰੀ ਦੇ ਉੱਤੇ ਸਾਡਾ ਮਾਇੰਡ ਜਿਹੜਾ ਹੈ ਸਾਰਿਆਂ ਦਾ ਹੀ ਜਾਂਦਾ। ਸੋ ਅੱਜ ਬੜੀ ਕਿਰਪਾ ਹੋਈ ਹੈ ਭਗਵਾਨ ਨੇ ਖੁਦ ਕਿਰਪਾ ਕੀਤੀ ਹੈ ਕਿ तकरीबन 5500 ਸਾਲ ਤੋਂ ਬਾਅਦ ਉੱਥੇ ਜਿਹੜਾ ਹੈ ਭਗਵਾਨ ਦੀ ਪ੍ਰਤੀਸ਼ਠਾ ਹੋ ਰਹੀ ਹੈ ਔਰ ਕਾਨੂੰਨੀ ਤੌਰ ਤੇ ਹੋ ਰਹੀ ਹੈ ਸਾਰੀਆਂ ਕੋਰਟਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਜਾ ਕੇ ਵੀ ਉਹਨਾਂ ਦੀ ਭੂਮੀ ਜਿਹੜੀ ਸੀਗੀ ਭਗਵਾਨ ਦੀ ਜਨਮ ਸਥਲੀ ਸੀਗੀ ਜਿਹੜੀ ਭੂਮੀ ਜਿੱਥੇ ਉਹਨਾਂ ਦੀ ਅੱਜ ਪ੍ਰਣ ਪ੍ਰਤੀਸ਼ਠਾ ਹੋ ਰਹੀ ਹੈ ਤਾਂ ਬਹੁਤ ਹੀ ਖੁਸ਼ੀ ਦਾ ਮੌਕਾ ਮੈਂ ਆਪਣੇ ਵੱਲੋਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਸ਼ਾਰੇ ਦੇਸ਼ ਵਾਸੀਆਂ ਨੂੰ ਪੂਰੇ ਵਿਸ਼ਪ ਦੇ ਵਿੱਚ ਜਿਹੜੀ ਅੱਜ ਰਾਮਾਇ ਰਾਮ ਭਗਵਾਨ ਰਾਮ ਦਾ ਨਾਮ ਲਿਆ ਰਿਹਾ ਉਹਨਾਂ ਦਾ ਉਚਾਰਨ ਹੋ ਰਿਹਾ ਸੋ ਇਹ ਬੜਾ ਹੀ ਸਾਡੇ ਸਾਰਿਆਂ ਲਈ ਗੌਰਵ ਮਹਿਸ਼ਯ ਵੀ ਹੈ ਮੈਂ ਕਹਿ ਸਕਦਾ ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹਨਾ ਸਾਡੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਹੀ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮੋਰ ਵਿਨ ਕੇਜਰੀਵਾਲ ਜੀ ਦੇ ਵੱਲੋਂ ਸੀਐਮ ਦਿੱਲੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਣਜੀ ਦੇ ਵੱਲੋਂ ਔਰ ਸਾਰੀ ਹੀ ਪਾਰਟੀ ਦੇ ਸਾਥੀਆਂ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਆ ਔਰ ਹਰ ਇੱਕ ਜਗ੍ਹਾ ਉਸਬ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਦਾ ਅ ਸ਼ੁਭਾਰੰਭ ਹੋ ਰਿਹਾ ਉੱਥੇ ਭਗਵਾਨ ਦੀ ਪ੍ਰਾਂਤ ਪ੍ਰਤੀਸ਼ਾ ਜੀ ਬਜਰੰਗਬਲੀ ਜੀ ਦਾ ਪਾਠ ਹੋ ਰਿਹਾ ਸੋ ਸਾਰਾ ਜਿਹੜਾ ਹੈ ਸੰਸਾਰ ਰਾਮਾ ਹੀ ਹੈਗਾ ਭਗਵਾਨ ਜਿਹੜਾ ਦੋ ਅੱਖਰਾਂ ਦਾ ਪਿਆਰਾ ਨਾਮ ਜਿਹੜਾ ਹੈ ਉਹ ਭਗਵਾਨ ਦਾ ਨਾਮ ਆ ਅਸੀਂ ਜਿਹੜਾ ਉਚਾਰਨ ਕਰ ਰਹੇ ਆ ਆਪਣੇ ਮੂੰਹ ਦੇ ਨਾਲ ਰਾਮ ਚਾਹੇ ਅਸੀਂ ਕਿਸੇ ਬਾਣੀ ਦਾ ਗੱਲ ਕਰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹੜਾ ਹੈਗਾ ਭਗਵਾਨ ਰਾਮ ਦੇ ਨਾਮ ਦੀ ਹਰੀ ਨਾਮ ਦੀ ਮਹਿਮਾ ਆ ਉਹ ਇਸ ਕਰਕੇ ਆ ਕਿ ਜਿਹੜਾ ਅਕਾਲ ਪੁਰਖ ਹੈ ਉਹ ਇੱਕੋ ਹੀ ਆ ਉਹ ਉਹ ਭਗਵਾਨ ਰਾਮ ਦੇ ਰੂਪ ਦੇ ਵਿੱਚ ਆਂਦਾ ਉਹ ਕਦੀ ਦਸਾਂ ਗੁਰੂਆਂ ਦੇ ਰੂਪ ਵਿੱਚ ਵੀ ਉਹ ਆਏ ਆ ਲਗ ਲਗ ਸਬਦੇ ਪੇਗਾਪਾਂ ਦੇ ਰੂਪ ਦੇ ਵਿੱਚ ਉਹ ਆਏ ਆ ਉਹ ਭਗਵਾਨ ਭਗਵਾਨ ਦੀ ਚੇਤਨਾ ਹੈ ਭਗਵਾਨ ਦੀ ਅਰਦਾਹ ਲੇਕਿਨ ਸਾਡੇ ਸਾਰਿਆਂ ਨੇ ਬਹੁਤ ਖੁਸ਼ੀ ਦਾ ਮੌਕਾ ਹੈ ਮੇਰੇ ਸਾਰੇ ਸਾਥੀ ਇੱਥੇ ਮੌਜੂਦ ਹੈ ਮੈਂ tierman ਬਿਕਰਮ ਸ਼ਰਮਾ ਬਾਬੀ ਜੀ ਬਰਿੰਦਰ ਸ਼ਰਮਾ ਜੀ ਸਾਡੇ ਬਰਮਾ ਜੀ ਜੈ ਤੋਂ ਔਰ ਅਰਜੁਨ ਸ਼ਰਮਾ ਜੀ ਇਹਦਾ ਸੱਤੀ ਭਾਜੀ ਇਹ ਤਾਂ ਸਾਰੇ ਸਾਥੀ ਮਜੂਆ ਖੁਸ਼ਵੀਰ ਆਮ ਜੀ ਅਜੇ ਜੀ ਬਰਮਾ ਜੀ ਬਹੁਤ ਬਹੁਤ ਸਾਰਿਆਂ ਦੀ ਖੁਸ਼ੀ ਦਾ ਮੌਕਾ ਹੈ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁबारकबाद ਦਿੰਨਾ ਵੀ ਇਦਾਂ ਅਸੀਂ ਅੱਜ ਸਾਰਿਆਂ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਇਜ਼ਹਾਰ ਕਰਨਾ ਔਰ ਇੱਕੋ ਗੱਲ ਹੈ ਸਨਾਤਨ ਦੇ ਵਿੱਚ ਇੱਕ ਐਸੀ ਚੇਤਨਾ ਹੈ ਉਸ ਸ਼ਬਦਾਂ ਖਦਰ ਸਭਲੇ ਸਰਬਦੇ ਭਲੇ ਦੀ ਗੱਲ ਕਰਦਾ ਹੈ ਸ਼ਿਵ ਸੰਕਲਪ ਮਸਤੂ ਉਹ ਸ਼ਿਵ ਦਾ ਸੰਕਲਪ ਹੁੰਦਾ ਵੀ ਪੂਰੇ ਪੂਰੀ ਬ੍ਰਹਮੰਡ ਦੇ ਵਿੱਚ ਉਹ ਚਾਹੁੰਦਾ ਵੀ ਖੁਸ਼ੀ ਬਣੀ ਰਹੇ ਸਾਰਿਆਂ ਦੀ ਉਹ ਕਿਸੇ ਨਾਲ ਭੇਤ ਪਾਪ ਨਹੀਂ ਕਰਦਾ ਕਿਸੇ ਨਾਲ ਡਿਫਰੈਂਸ ਨਹੀਂ ਕਰਦਾ ਕਿਤਨਾ ਫਰਕ ਭਗਵਾਨ ਰਾਮ ਦਾ ਤੁਸੀਂ ਜੀਵਨ ਦੇਖੋ ਉਹਨਾਂ ਨੇ ਸ਼ਬਰੀ ਉਹਨਾਂ ਦੀ ਵੇਟ ਕਰ ਰਹੀ ਸੀ ਉਹਨਾਂ ਨੇ ਗਲੈਰੀ ਰਿਚ ਬਨਰ ਸੈਨਾ ਕੋਈ ਐਸਾ ਪ੍ਰਾਣੀ ਨਹੀਂ ਸੀਗਾ ਜਿਹਦੇ ਵਿੱਚ ਗਰੁੜ ਸੋ ਉਹਨਾਂ ਨੇ ਇੱਕ ਇਹ ਦੱਸਿਆ ਵੀ ਜਿਹੜੀ ਚਰਾਚਰ ਦੁਨੀਆ ਹੈ ਨਾ ਇਹ ਇੱਕ ਇੱਕੋ ਹੀ ਉਹਨਾਂ ਉਹਨਾਂ ਦਾ ਰੂਪ ਹੈਗਾ ਸੋ ਮੈਂ ਬਹੁਤ ਬਹੁਤ ਬਣਾਈ ਦਿਨਾ ਆਪਣੇ ਸ਼ਹਿਰ ਵਾਸਤੇ ਔਰ ਅਸੀਂ ਹੁਣ ਸਾਰੇ ਜੈ ਜੈ ਜੀ ਰਾਮ ਔਰ ਲੰਗਰ ਵੀ ਆਪਾਂ ਲਗਾ ਰਹੇ ਆ ਸਾਰੀ ਜਣੇ ਪਰ ਸ਼ਹਿਰ ਚ ਅਜ ਲੰਗਰ ਵੀ ਲੱਗੇ ਆ ਰਾਮ ਹੈ ਸ਼ੋਭਾ ਯਾਤਰਾ ਵੀ ਹੈ ਜਲੰਧਰ ਵੀ ਮੈਂ ਜਾਣਾ ਵਿੱਚ ਸਾਰਾ 2-2 ਮਿੰਟ 5-5 ਮਿੰਟ ਸਾਰੇ ਅਸੀਂ ਲਾਵਾਂਗੇ ਸਾਰੇ ਭਰਾ ਉੱਥੇ ਲਾ ਕੇ ਅਸੀਂ ਭਗਵਾਨ ਦਾ ਨਾਲ-ਨਾਲ ਗੁਲਗਾਨ ਕਰਾਂਗੇ ਨਾਲ ਕੀਰਤਨ ਕਰਾਂਗੇ ਨਾਲ ਸੰਗਤ